ਦੇਖ ਮੇਰੇ ਸਾਲੇ ਦੀ ਕੀ ਠੂਰ ਕਰਦੀ ਐ। ਦੇਖ ਲੈ, ਦੇਖ ਲੈ। ਹੈਂ, ਮੇਰੇ ਸਾਲੇ ਦੀ, ਮੇਰੇ ਸਾਲੇ ਦੀ ਗੱਲ ਨਹੀਂ ਸਮਝਦੀ ਤੂੰ ਮੇਰੀ।
ਨਾ ਮਾਰੋ ਮੈਨੂੰ।
ਹੈਂ? ਸਮਝਦੀ ਨਹੀਂ?
ਮੰਮੀ, ਮੰਮੀ, ਮੈਨੂੰ ਨਾ ਮਾਰੋ, ਨਾ ਮਾਰੋ।
ਪਰਾਂ ਹੋ ਜਾ ਤੂੰ। ਸੁਣਦਾ ਨਹੀਂ। ਨੀ ਬੇਬੇ, ਪਰਾਂ ਹੋ ਜਾ, ਮੈਂ ਤੈਨੂੰ ਆਖਿਆ ਪਰਾਂ ਹੋ ਜਾ।
ਕੁੜੀ ਕਣੀ ਸੋਚ ਲੈ ਵੇ।
ਪਰਾਂ ਭੱਗ ਜਾ ਮੈਂ। ਸੁਣ ਲੈ ਮਹਾ, ਪਰਾਂ ਹੋ, ਪਰਾਂ ਹੋ ਜਾ। ਛੱਡ, ਛੱਡ ਦੇ, ਛੱਡ ਦੇ ਮੈਨੂੰ। ਕੁੜੀਏ, ਪਰਾਂ ਹੋ ਜਾ ਤੂੰ। ਚੱਲ, ਪਰਾਂ ਹੋ ਜਾ। ਤੂੰ ਪਰਾਂ ਹੋ ਜਾ ਕੁੜੀਏ, ਭੱਜ ਜਾ। ਸੁਣਦਾ ਹੀ ਨਹੀਂ।
ਨਾ ਮਾਰੋ, ਨਾ ਮਾਰੋ ਮੈਨੂੰ।
ਗੱਲ ਸੁਣ ਲੈ ਮਾਂ, ਜੇ ਐਤਕੀਂ ਵੀ ਕੁੜੀ ਹੋਈ ਨਾ, ਦੋਆਂ ਨੂੰ ਗਲਾ ਘੁੱਟ ਕੇ ਮਾਰੂੰਗਾ, ਸਮਝ ਗਈ? ਮੈਨੂੰ ਮੁੰਡਾ ਚਾਹੀਦਾ, ਮੁੰਡਾ।
ਹਾਏ ਵੇ ਰੱਬਾ।
ਹਾਏ ਤਾਈ, ਆ ਜਾ।
ਪੁੱਤ, ਕੀ ਹੋ ਗਿਆ ਤੈਨੂੰ? ਹਾਏ ਵੇ ਰੱਬਾ ਵੇ, ਕੀ ਹੋ ਗਿਆ?
ਹਾਏ ਭਾਬੀ।
ਹਾਏ ਨੀ, ਇਹਨੂੰ ਕੀ ਹੋ ਗਿਆ?
ਉੱਠ ਭਾਬੀ।
ਪਾਣੀ, ਪਾਣੀ ਲੈ ਪਾਣੀ।
ਹਾਏ ਨੀ ਭੈਣੇ, ਕੀ ਹੋ ਗਿਆ?
ਪਾਣੀ।
ਹਾਏ ਹਾਏ ਨੀ ਭੈਣੇ, ਮੇਰੀ ਨੂੰਹ ਨੂੰ ਹੋ ਤਾਂ ਨਹੀਂ ਗਿਆ?
ਕੁਛ ਨਹੀਂ ਹੋਇਆ ਭੈਣੇ,
ਤਾਈ, ਪਾਣੀ।
ਹਾਏ।
ਭਾਬੀ।
ਨੀ ਪਾਣੀ ਦਾ ਛਿੱਟਾ ਮਾਰ ਦੋ। ਹਾਏ।
ਤਾਈ, ਮੈਂ ਮੰਜਾ ਡਾਹ।
ਹਾਏ, ਮੰਜਾ ਡਾਹ ਦੇ ਪੁੱਤ।
ਹੌਸਲਾ ਰੱਖ, ਹੌਸਲਾ ਰੱਖ, ਠੀਕ।
ਹਾਏ ਨੀ, ਕਿਹੜਾ ਹੌਸਲਾ ਰੱਖਾਂ?
ਲੈ ਠੀਕ, ਖੜੀ ਹੋ ਜਾ, ਚੱਕ ਮੰਜੇ ਤੇ ਪਾ।
ਲੈ ਚੱਕ, ਫੜ ਜਾ। ਲੈ ਪੁੱਤ ਚੱਕ, ਪੁੱਤ ਚੱਕ ਦੇ। ਹਾਏ ਹਾਏ। ਹਾਏ ਹਾਏ। ਪਾ ਦੇ।
ਭਾਬੀ।
ਨੀ ਪੁੱਤ, ਕਿਵੇਂ ਆ?
ਠੀਕ ਹੈ, ਠੀਕ ਹੈਗੀ, ਠੀਕ ਹੈ।
ਹਾਏ ਹਾਏ, ਠੀਕ ਆ।
ਭਾਬੀ।
ਹਾਏ।
ਐਂ ਕਰ ਮਨਪ੍ਰੀਤ, ਗੁਰਵੀਰ ਨੂੰ ਫੋਨ ਕਰ, ਡਾਕਟਰ ਨੂੰ ਲੈ ਕੇ ਆਊਗਾ।
ਰੋ ਨਾ ਪੁੱਤ।
ਲਾਉਣੀ ਆ ਤਾਈ।
ਜਿੰਦਰਾ ਕੁੜੀ ਕਣੀ ਵੀ ਨਹੀਂ ਦੇਖਦਾ, ਚੁੱਪ ਕਰ।
ਨਹੀਂ, ਠੀਕ ਹੈ ਭੈਣੇ, ਹੌਸਲਾ ਰੱਖ ਰਾਜ, ਠੀਕ ਹੈਗੀ।
ਨੀ ਭੈਣੇ, ਹੌਸਲਾ ਕਿਵੇਂ ਰੱਖਾਂ? ਦੇਖ ਲੈ ਕੰਨਾਂ ਦੇ ਵੀ ਕਿਵੇਂ ਰੋਣ ਲੱਗ ਰਹੀ ਹੈ, ਮੈਥੋਂ ਨਹੀਂ ਦੇਖੀਆਂ ਜਾਂਦੀਆਂ ਹੈਗੀਆਂ ਇਹ।
ਹੁਣ ਜੇ ਤੂੰ ਰੋਵੇਂਗੀ ਤਾਂ ਇਹ ਤਾਂ ਫਿਰ ਤੇਥੋਂ ਪਹਿਲਾਂ ਰੋਣਗੇ। ਤੂੰ ਇਹਨਾਂ ਨੂੰ ਚੁੱਪ ਕਰਾ, ਚੁੱਪ ਕਰ ਤੂੰ। ਆ ਦੇਖ ਨਾ ਤਾਂ ਇਹਨੂੰ ਦੇਖ, ਸੰਭਾਲ ਭੈਣੇ।
ਚੁੱਪ ਕਰ ਜਾ, ਚੁੱਪ ਕਰ ਜਾ।
ਸੰਭਾਲ ਇਹਨੂੰ। ਠੀਕ ਹੈਗੀ, ਠੀਕ ਹੈ, ਸੰਭਾਲ। ਪੁੱਤ, ਇਹ ਦੁੱਧ ਨਹੀਂ, ਹਲਦੀ ਵਾਲਾ ਨਹੀਂ, ਇਹਨੂੰ ਸਾਦਾ ਦੁੱਧ ਲਿਆ।
ਨੀ ਪੁੱਤ, ਹਲਦੀ ਵਾਲਾ ਦੁੱਧ ਇਹਦੇ ਵਾਸਤੇ ਚੰਗਾ ਨਹੀਂ ਹੈਗਾ।
ਗਰਮ ਹੈ,
ਬਸ ਪੁੱਤ।
ਬਸ ਪੁੱਤ, ਰੋ ਨਾ, ਰੋ ਨਾ, ਬਸ।
ਰੋ ਨਾ ਮੇਰੀ ਧੀ।
ਰੋ ਜਦ ਹੁਣ ਹੈ ਹੀ ਉਹ ਬੰਦਾ ਰਾਖਸ਼, ਹੁਣ ਕੀ ਕੀਤਾ ਜਾਵੇ?
ਬਸ ਪੁੱਤ, ਚੁੱਪ ਕਰ।
ਬਸ ਮੇਰੀ ਧੀ, ਰੋ ਨਾ, ਬਸ ਚੁੱਪ ਕਰ। ਲੈ, ਲੈ ਖੜੀ ਹੋ, ਦੁੱਧ ਪੀ।
ਭਾਬੀ, ਉੱਠ।
ਬਸ ਪੁੱਤ, ਚੁੱਪ ਕਰ। ਲੈ ਪੀ ਲੈ।
ਲੈ ਪੁੱਤ, ਪੀ, ਖੜੀ ਹੋ, ਦੋ ਘੁੱਟਾਂ ਦੁੱਧ ਦੀਆਂ ਭਰ ਲੈ।
ਪੁੱਤ, ਰੋ ਨਾ, ਰੋ ਨਾ, ਚੁੱਪ
ਤੇ ਗੁਰਵੀਰ ਨੂੰ ਫੋਨ ਕਰਤਾ, ਆਉਂਦਾ ਡਾਕਟਰ ਨੂੰ ਲੈ ਕੇ?
ਹਾਂ ਤਾਈ, ਵੀਰਾ ਆਉਂਦਾ ਹੈ ਡਾਕਟਰ ਨੂੰ ਲੈ ਕੇ।
ਨੀ ਛੇਤੀ ਕਹਿ, ਨੀ ਛੇਤੀ ਆ।
ਛੇਤੀ ਕਹਿੰਦੀ ਮਾੜਾ ਜਿਹਾ।
ਲੈ ਐਂ ਕਰ ਪੁੱਤ, ਪੈ ਜਾ, ਪੈ ਜਾ ਮਾੜਾ ਜਿਹਾ, ਇਹ ਲੈ, ਪੈ ਜਾ, ਪੈ ਜਾ ਪੁੱਤ, ਪੈ ਜਾ।
ਮਾੜਾ ਜਿਹਾ ਠੀਕ ਕਰ ਰਾਜ ਇਹਨੂੰ ਭੈਣੇ।
ਬਸ ਪੁੱਤ, ਬਸ।
ਬਸ।
ਬਸ ਮੇਰੀ ਧੀ।
ਬਸ ਰੋ ਨਾ।
ਹਾਏ ਹਾਏ।
ਆਜੋ ਡਾਕਟਰ ਸਾਹਿਬ, ਆਜੋ ਜੀ।
ਡਾਕਟਰ ਵੀ ਆ ਗਿਆ।
ਕੀ ਹੋ ਗਿਆ ਚਾਚੀ?
ਬੇ ਪੁੱਤ, ਤੈਨੂੰ ਪਤਾ ਤਾਂ ਹੈਗਾ ਰੋਜ਼ ਦਾ ਕਲੇਸ਼ ਘਰੇ, ਅੱਜ ਫੇਰ ਕੁੱਟ ਮਾਰ ਕੇ ਡਿੱਗ ਗਿਆ ਜਿਵੇਂ ਪਹਿਲਾਂ ਕੁੱਟਦਾ ਗਾ ਇਹਨੂੰ।
ਕੋਈ ਨਾ ਕੋਈ ਨਾ ਚਾਚੀ, ਠੀਕ ਹੈ, ਮੈਂ ਦਵਾਈ ਦੇ ਦੇਣਾ, ਲੋਟ ਹੋ ਜੂਗੀ।
ਠੀਕ ਆ ਪੁੱਤ, ਵਧੀਆ ਹੀ ਦਵਾਈ ਦੇ ਜਾ।
ਤੂੰ ਭੈਣੇ ਠੀਕ ਰਹਿ ਰਾਜ, ਤੂੰ ਨਾ ਦਿਲ ਜਾ ਸਿੱਟ, ਠੀਕ ਹੈਗੀ।
ਨਹੀਂ ਭੈਣੇ, ਕੀ ਕਰਾਂ?
ਲੈ ਚਾਚੀ, ਇਹ ਦਵਾਈ ਦੇ ਦਿਓ, ਠੀਕ ਹੋ ਜੂਗੀ।
ਠੀਕ ਆ ਪੁੱਤ।
ਹਾਂ, ਸੋਚ ਨਾ ਕਰਿਓ ਜਮਾ।
ਸੋਚ ਤਾਂ ਪੁੱਤ ਹੁਣ ਤੈਨੂੰ ਪਤਾ ਹੀ ਆ। ਜਾ ਪੁੱਤ, ਪਾਣੀ ਲਿਆ ਦੇ ਭੈਣ ਨੂੰ।
ਚੰਗਾ ਚਾਚੀ, ਮੈਂ ਚੱਲਦਾ।
ਭਾਬੀ, ਠੀਕ ਹੈ ਹੁਣ?
ਠੀਕ ਹੈ। ਨੀ ਭੈਣੇ, ਰੋਜ਼ ਰੋਜ਼ ਮੇਰੇ ਤੋਂ ਨਹੀਂ ਦੇਖੀ ਜਾਂਦੀ ਹੈਗੀ, ਕੀ ਕਰਾਂ? ਡੰਗਰਾਂ ਵਾਂਗੂ ਕੁੱਟ ਦਿੰਦਾ ਰੋਜ਼ ਇਹ।
ਨੀ ਭੈਣੇ, ਮਾੜਾ ਲਿਖਿਆ ਤਾਂ ਇਹਦਾ ਵਿਚਾਰੀ ਦਾ, ਜਿਹੜੀ ਰੋਜ਼ ਛਿੱਤਰ ਖਾ ਲੈਂਦੀ ਐ। ਇਹਦੇ ਵੀ ਕੀ ਸਾਰੇ ਐ, ਹੈਂ? ਤੇਰੇ ਵੀ ਕੋਈ ਸਾਰੇ ਨਹੀਂ ਭੈਣੇ। ਚੰਗਾ ਭੈਣੇ, ਮੈਂ ਤਾਂ ਜਾਨੀ ਆ ਫਿਰ, ਮੈਂ ਵੀ ਘਰੇ ਵੀ ਕੰਮ ਧੰਦਾ ਕਰਨਾ, ਤੂੰ ਇਹਦੀ ਗੌਰ ਰੱਖੀ।
ਕੋਈ ਨਾ ਭੈਣੇ, ਗੌਰ ਰੱਖੂੰਗੀ, ਹੋਰ ਕੀ ਕਰਾਂ?
ਚੰਗਾ ਭੈਣੇ।
ਮਾੜੇ ਕਰਮ ਵਾਲੀ ਆ, ਰੋਜ਼ ਛਿੱਤਰ ਖਾ ਲੈਂਦੀ ਆ। ਦੱਸ ਇਹਦੇ ਕੀ ਵੱਸ ਦੀ ਗੱਲ ਆ? ਰੁੜ ਜਾਣਾ ਜਦ ਜੀ ਕਰਦਾ, ਡੰਗਰ ਪਸ਼ੂਆਂ ਵਾਂਗ ਕੁੱਟ ਦਿੰਦਾ ਹੈਗਾ।
ਜਮਾ ਨਹੀਂ ਸੋਚਦਾ ਵੀਰਾ ਤਾਂ ਭਾਬੀ ਬਾਰੇ।
ਹੁਣ ਕਿੱਧਰ ਗਏ ਮਾਂ ਉਹ?
ਮੈਂ ਇੱਧਰ ਹੀ ਰੁੜਿਆ ਹੋਣਾ, ਦੇਖ ਲੈ ਕਿੱਥੇ ਹੈਗਾ।
ਚੱਲ ਤੁਸੀਂ ਬੈਠੋ ਭਾਬੀ ਲੈ, ਮੈਂ ਦੇਖਦਾ ਉਹਨੂੰ।
ਠੀਕ ਆ, ਮੈਂ ਦਵਾਈ ਦਿੰਨੀ ਆ।
ਤਾਈ, ਰੁਕਿਓ ਇੱਕ ਮਿੰਟ। ਕੀ ਹੋ ਗਿਆ ਤੀ ਤਾਈ? ਮੈਂ ਤਾਂ ਕੰਧ ਉੱਪਰ ਦੀ ਦੇਖਿਆ ਤੀ, ਡੰਗਰਾਂ ਵਾਂਗੂ ਲੱਗ ਰਿਹਾ ਤੀ ਕੁੱਟਣ। ਕੀ ਕਰਤਾ ਉਹਨੇ ਇਹੋ ਜਿਹਾ?
ਮੈਨੂੰ ਵੀ ਓਨਾ ਕੁ ਪਤਾ ਹੈ ਜਿਹੜਾ ਤੈਨੂੰ ਪਤਾ ਹੈ। ਕੁੜੀ ਦੇ ਕਰਮ ਮਾੜੇ ਨੇ ਵਿਚਾਰੀ ਦੇ, ਹੋਰ ਕੋਈ ਗੱਲ ਨਹੀਂ।
ਤਾਈ, ਐ ਕੋਈ ਨਾ ਕੋਈ ਖੋੜ ਤਾਂ ਹੋਣਾ ਹੀ ਐ, ਆਪਦੇ ਘਰ ਵਾਲੀ ਨੂੰ ਕੌਣ ਮਾਰਦਾ ਹੈ?
ਗੱਲ ਸੁਣ ਕੁੜੇ ਮਨਜੀਤ, ਕਰਮ ਬਹੁਤ ਸਿਆਣੀ ਐ, ਉੱਚੀ ਆਵਾਜ਼ 'ਚ ਅੱਜ ਤੱਕ ਕਦੇ ਮੈਂ ਉਹਦੀ ਗੱਲ ਨਹੀਂ ਸੁਣੀ।
ਲੈ ਤਾਈ, ਮੈਂ ਕਿਹੜਾ ਉਹਦੀ ਦੁਸ਼ਮਣ ਆ? ਜਦ ਇੰਨਾ ਕੁੱਟਦਾ ਮਾਰਦਾ, ਉਹ ਪੇਕੀ ਕਿਉਂ ਨਹੀਂ ਚਲੀ ਜਾਂਦੀ? ਨਹੀਂ ਤਾਈ, ਕਿਉਂ ਅੱਕ ਚੱਬਦੀ ਫਿਰਦੀ ਆ? ਚੰਗੀ ਭਲੀ ਪੜ੍ਹੀ ਲਿਖੀ ਤਾਂ ਹੈਗੀ ਆ ਉਹ, ਕਿਉਂ ਛਿੱਤਰ ਖਾਂਦੀ ਐ ਐਵੇਂ?
ਕੁੜੇ ਮਨਜੀਤ, ਕਿਹਦਾ ਜੀ ਕਰਦਾ ਅੱਕ ਚੱਬਣ ਨੂੰ? ਆਪਦਾ ਘਰ ਛੱਡਣ ਨੂੰ ਕਿਹਦਾ ਜੀ ਕਰਦਾ? ਖਬਰ ਹੈ ਅਗਲੇ ਦੀ ਕੀ ਮਜਬੂਰੀ ਹੋਊ? ਤੂੰ ਤਾਂ ਊਈਂ ਮਾਰੀ ਜਾਨੀ ਹੈਗੀ। ਦੁਨੀਆ ਦੇ ਲੋਕ ਸਵਾਦ ਲੈਣ ਨੂੰ ਉਹਦੇ ਕੰਨ ਲਾ ਲਿਆ ਕੰਧ ਤੇ, ਉਹਦੇ ਕੰਨ ਲਾ ਲਿਆ ਕੰਧ ਤੇ।
ਪੁੱਤ, ਕਦੇ ਕਦੇ ਤਾਂ ਮੈਂ ਆਪਦੇ ਆਪ ਨੂੰ ਗੁਨਾਹਗਾਰ ਸਮਝਦੀ ਆਂਗੀ। ਨਾਲੇ ਪਤਾ ਤੀਗਾ ਮੈਨੂੰ ਚਿੰਦਰੇ ਦੇ ਲੱਛਣਾਂ ਦਾ, ਮਹਾਂ ਲੈ ਚੱਲ ਵਿਆਹ ਕਰਾ ਕੇ ਆਪੇ ਸੁਧਰ ਜੂਗਾ। ਮੈਨੂੰ ਕੀ ਪਤਾ ਤੀਗਾ ਵੀ ਦੂਣਾ ਇਹ ਵਿਗੜੂਗਾ। ਇਹ ਤਾਂ ਸਮਾਂ ਦੁੱਗਣੇ ਨਸ਼ੇ ਜ਼ਿਆਦੇ ਲੱਗ ਗਿਆ ਕਰਨ। ਕੋਈ ਨਾ ਧੀਏ, ਸੋਚ ਨਾ ਕਰਿਆ ਕਰ, ਮੈਂ ਤੇਰੇ ਨਾਲ ਆ ਪੁੱਤ। ਮੈਨੂੰ ਮਾਫ ਕਰ ਦੀਂ ਧੀਏ, ਜਿਵੇਂ ਤੈਨੂੰ ਉਹ ਰੋਲਦਾ ਨਾ।
ਮੰਮੀ, ਮੇਰੇ ਨਸੀਬ ਹੀ ਮਾੜੇ ਨੇ। ਡਾਡੇ ਮੂਹਰੇ ਕਿਹਦਾ ਜ਼ੋਰ ਆ? ਤੁਸੀਂ ਐਵੇਂ ਨਾ ਬਾਹਲਾ ਸੋਚਿਆ ਕਰੋ। ਤੁਸੀਂ ਇਹ ਗੱਲਾਂ ਤਾਂ ਮੇਰਾ ਦਿਲ ਨੂੰ ਰੱਖਣ ਲਈ ਕਹਿ ਰਹੇ ਹੋਗੇ।
ਜਿਉਂਦੀ ਰਹਿ, ਬਸਦੀ ਰਹਿ ਧੀਏ, ਰੱਬ ਤੇਰੀ ਜੜ ਲਾਵੇ। ਹਾਏ ਹਾਏ। ਹੈ ਪੁੱਤ, ਇੱਕ ਆ ਨਾਲ ਦੇ ਪਿੰਡ ਕੋਈ ਸਿਆਣਾ ਸੁਣਿਆਗਾ, ਕਹਿੰਦੇ ਜੇ ਉਹਦੇ ਡੇਰੇ 'ਚ ਮੱਥਾ ਟੇਕਿਆ ਵੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਨਾਲੇ ਮੈਂ ਸੁਣਿਆਗਾ ਕੋਈ ਤਾਗਾ ਤਵੀਤ ਵੀ ਦਿੰਦਾਗਾ, ਜੇ ਘੋਲ ਕੇ ਪਿਆ ਦੇ ਠੀਕ ਹੋ ਜਾਂਦਾ ਹੁੰਦਾਗਾ।
ਮੰਮੀ, ਇਹ ਸਭ ਕਿਸਮਤ ਦੇ ਖੇਡ ਨੇ। ਕਿਸੇ ਦੇ ਕੀਤੇ, ਕਿਸੇ ਦੇ ਕਰਮ ਸਿੱਧੇ ਹੋ ਜਾਣ, ਲੋਕਾਂ ਨੂੰ ਹੋਰ ਕੀ ਚਾਹੀਦਾ?
ਆ ਚਾਰ ਜਮਾਤਾਂ ਪੜਨ ਨਾਲ ਨਾ ਦੁਨੀਆ ਨੇ ਸੱਚਾਈਆਂ ਨਹੀਂ ਬਦਲ ਜਾਂਦੀਆਂ। ਕਦੇ ਕਦੇ ਮੈਨੂੰ ਲੱਗਦਾ ਜਿਹੜਾ ਤੂੰ ਕਹਿ ਦਿੰਦੀ ਇਹ ਪਖੰਡ ਆ, ਮੈਨੂੰ ਲੱਗਦਾ ਤੈਨੂੰ ਇਸੇ ਦੀ ਸਜ਼ਾ ਮਿਲਦੀ ਹੋਵੇ।
ਨਹੀਂ ਨਹੀਂ ਮੰਮੀ ਜੀ, ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ।
ਚੱਲ ਠੀਕ ਆ ਧੀਏ, ਕੁਛ ਨਾ ਖਾ ਪੀ ਲੈ, ਆਪਦਾ ਧਿਆਨ ਰੱਖਿਆ ਕਰ। ਦੇਖ ਲੈ ਕਿਹੜੇ ਹਾਲ 'ਚ ਆ ਤੂੰ। ਜੇ ਘੱਟੋ ਘੱਟ ਆਪਦਾ ਨਹੀਂ ਆ ਜਵਾਕ ਦਾ ਧਿਆਨ ਤਾਂ ਰੱਖਿਆ ਕਰ। ਲੈ ਕੁੜੀ ਵੀ ਪਤਾ ਨਹੀਂ ਕਿੱਧਰ ਗਈ, ਆਪਦੀ ਭੂਆ ਨਾਲ ਗਈ ਆ ਮਨ ਕਰੇ। ਰੋਣ ਲੱਗ ਰਹੀ ਸੀਗੀ, ਪਤਾ ਨਹੀਂ ਕੁਛ ਖਾਧਾ ਪਤਾ ਨਹੀਂ ਨਾ। ਚਿੰਦਰੀ ਨੇ ਹੀ ਲੈ ਕੇ ਬਾਗੀ ਬਾਹਰ ਨੂੰ। ਲੈ ਮੈਂ ਦੇਖਦੀ ਆ ਕੁੜੀ ਨੂੰ।
ਚਲੋ ਕੋਈ ਨਾ ਮੰਮੀ, ਤੁਸੀਂ ਦੇਖ ਲਓ, ਆਲੂ ਮੈਂ ਕੱਟ ਦਿੰਦੀ ਹਾਂ।
ਚੱਲ ਠੀਕ ਆ ਪੁੱਤ, ਧਿਆਨ ਨਾਲ।
ਭਾਬੀ।
ਹਾਂ ਮਨਪ੍ਰੀਤ।
ਕਿਹੜੀਆਂ ਸੋਚਾਂ 'ਚ ਗਵਾਚੇ ਆ ਤੁਸੀਂ? ਮੈਂ ਤੁਹਾਨੂੰ ਕਦੋਂ ਦੀਆਂ ਆਵਾਜ਼ਾਂ ਮਾਰੀ ਜਾਂਦੀ ਆ।
ਨਹੀਂ ਨਹੀਂ ਮਨਪ੍ਰੀਤ, ਕੁਛ ਨਹੀਂ, ਬਸ ਉੱਦਾਂ ਹੀ।
ਅੱਛਾ, ਇੱਥੇ ਬੈਠੇ ਕੀ ਕਰਦੇ ਆ? ਚਲੋ ਤੁਸੀਂ ਜਾ ਕੇ ਆਰਾਮ ਕਰ ਲਓ, ਮੈਂ ਕਰ ਲੈਣੀ ਆ ਜਿਹੜਾ ਕੰਮ ਕਰਨ ਵਾਲਾ ਏ।
ਕੋਈ ਨਾ ਮਨਪ੍ਰੀਤ, ਮੈਂ ਆਰਾਮ ਕਰਕੇ ਕੀ ਕਰਨਾ?
ਭਾਬੀ, ਜੇ ਮੈਂ ਤੁਹਾਡੀ ਜਗ੍ਹਾ ਹੁੰਦੀ ਨਾ, ਹੁਣ ਤੱਕ ਕਦੋਂ ਦੀ ਛੱਡ ਕੇ ਚਲੀ ਜਾਂਦੀ ਇਸ ਤਰ੍ਹਾਂ ਦੇ ਬੰਦੇ ਨੂੰ। ਭਾਬੀ, ਮੇਰਾ ਇੱਕ ਗੱਲ ਪੁੱਛਣ ਨੂੰ ਬੜਾ ਦਿਲ ਕਰਦਾ।
ਹਾਂ ਮਨਪ੍ਰੀਤ। ਪੁੱਛ ਮਨਪ੍ਰੀਤ।
ਭਾਬੀ, ਤੂੰ ਇਹ ਸਾਰਾ ਕੁਝ ਆਪਦੇ ਭਰਾ ਨੂੰ ਕਿਉਂ ਨਹੀਂ ਦੱਸ ਦਿੰਦੀ? ਫਿਰ ਕੀ ਹੋ ਗਿਆ ਜੇ ਉਹ ਬਾਹਰ ਆ? ਤੈਨੂੰ ਇਸ ਨਰਕ ਚੋਂ ਤਾਂ ਕੱਢੂ ਕਮ ਸੇ ਕਮ।
ਕੁੜੇ ਪੁੱਤਾ, ਬੈਠੀ ਹੋ। ਆ ਦੇਖ ਕੁੜੀ ਨੇ ਕੀ ਹਾਲ ਬਣਾ ਰੱਖਿਆ ਹੈਗਾ, ਇਹਦੇ ਕਣੀ ਦੇਖ। ਖੜੀ ਹੋ ਜਾ, ਇਹਨੂੰ ਸਾਂਭ ਲਾ ਲਵੇ। ਜਾਂ ਬੈਠੀ ਹੋ, ਉਧਰ ਲੈ ਜਾ ਇਹਨੂੰ। ਕੀ ਕੁੜੀ ਦਾ ਹਾਲ ਬਣਾਇਆਗਾ, ਪੁੱਛ ਕੇ ਧਿਆਨ ਨਾਲ ਪੁੱਤ।
ਆ ਜਾ।
ਜਾ ਪੁੱਤ, ਵਗ ਜਾ, ਮੰਮਾ ਨਾਲ ਵਗ ਜਾ।
ਠੀਕ ਆ ਮੇਰਾ ਪੁੱਤ? ਕਿੱਥੇ ਖੇਡ ਕੇ ਆਇਆ?
ਮਾਂ, ਰੋਟੀ ਬਣ ਗਈ? ਨੂਰਾ, ਉਰੇ ਆ ਮੇਰਾ ਪੁੱਤ। ਮੇਰੇ ਖਿਲਾਫ ਮੇਰੇ ਜਵਾਕਾਂ ਨੂੰ ਭੜਕਾਉਣੀ ਐ, ਕੁੱਤੀਏ, ਕਮੀਣੀਏ, ਕੰਮ ਜਾਤ ਔਰਤ।
ਨਹੀਂ ਨਹੀਂ ਜੀ, ਮੈਂ ਕੁਝ ਨਹੀਂ ਕਿਹਾ ਨੂਰ ਨੂੰ।
पापा, मम्मा ने कुछ नहीं किया।
ਚੱਲ ਪਰਾਂ।
ਜੰਟੇ, ਜੰਟੇ, ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ।
ਜੰਟੀ ਕਿੱਥੇ ਹੈ?
ਜਾਂਟੀ ਪੁੱਤ ਅੰਦਰੇ ਆਗਾ, ਹੁਣ ਗਿਆ ਕਲੇਸ਼ ਕਰਕੇ।
ਅੱਛਾ,
ਇਹਨਾਂ ਨਾਲ ਕਲੇਸ਼ ਕਰਦਾ ਘਰੇ, ਕੀ ਕਰੀਏ, ਰੋਜ਼ ਕੁੱਟਮਾਰ ਕਰ ਦਿੰਦਾਗਾ ਬਹੂ ਦੀ।
ਵੀਰੇ, ਸਾਰਾ ਦਿਨ ਵੀਰਾ ਤੁਹਾਡੇ ਨਾਲ ਬਾਹਰ ਫਿਰਦਾ ਰਹਿੰਦਾ, ਘਰੇ ਭਾਬੀ ਨਾਲ ਇੰਨਾ ਕਲੇਸ਼ ਕਰਦਾ, ਤੁਸੀਂ ਮਾੜਾ ਮੋਟਾ ਸਮਝਾ ਦਿਆ ਕਰੋ।
ਅਸੀਂ ਤਾਂ ਬਹੁਤ ਸਮਝਾਉਂਦੇ, ਸਮਝਦਾ ਨਹੀਂ ਹੈਗਾ, ਕੀ ਕਰੀਏ। ਬੈਠਾ ਕਿੱਥੇ ਉਹ?
ਚੱਲ ਕੋਈ ਨਾ, ਅੰਦਰੇ ਆ ਪੁੱਤ, ਕੋਈ ਨਾ ਸਮਝਾ ਦੇ ਮਾੜਾ ਮੋਟਾ ਉਹਨੂੰ ਤਾਂ।
ਕੋਈ ਗੱਲ ਨਹੀਂ ਚਾਚੀ, ਸਮਝਾ ਦਿੰਦਾ ਮੈਂ।
ਸਮਝਾ ਦੇ। ਕੋਈ ਨਾ ਪੁੱਤ, ਸੋਚ ਨਾ ਕਰਿਆ ਕਰ ਤੂੰ ਵੀ। ਉਹ ਤਾਂ ਜਿਹੋ ਜਿਹਾ ਹੈਗਾ ਹੈਗਾ, ਸਾਰੇ ਟੱਬਰ ਦਾ ਸੋੜਾ ਕਰ ਰੱਖਿਆ ਹੈਗਾ।
ਹੁਣ ਤਾਂ ਬੀਬੀ ਨੂਰ ਤੇ ਵੀ ਕਿਵੇਂ ਟੁੱਟ ਟੁੱਟ ਪੈਂਦਾ ਵੀਰਾ।
ਕੀ ਕਹੀਏ, ਉਹਨੂੰ ਤਾਂ ਕਿਸੇ ਦਾ ਮੋਹ ਨਹੀਂ ਰਿਹਾ ਪੁੱਤ।
ਮੈਂ ਕੱਲ ਨੂੰ ਆਉਂਗਾ, ਦੇਖਦਾ ਕਿਹੜਾ ਮਾਈ ਦਾ ਲਾਲ ਰੋਕਦਾ ਹੈ। ਇਹਨੂੰ ਤਾਂ ਮੈਂ ਰੱਖਣੀ ਨਹੀਂ, ਜਾਨੋਂ ਮਾਰ ਦੇਣਾ। ਮੇਰੇ ਦਿਲ ਵਿੱਚ ਤਾਂ ਸਿਰਫ ਤੇਰੀ ਰਾਇ ਹੈ। ਹਾਏ, ਮੇਰੇ ਸਾਲੇ ਦੀ ਰੋਟੀ ਲੈ ਹੁਣ, ਰੋਟੀ ਲੈ ਕੇ ਆਵੇਂਗੀ ਕਿ ਹੁਣ ਮੈਂ ਆਵਾਂ? ਮੇਰੇ ਸਾਲਾ ਘੰਟਾ ਹੋ ਗਿਆ ਬਾਜ ਮਾਰੀ ਨੂੰ, ਮੇਰੇ ਸਾਲੇ ਪਹਿਲਾਂ ਹੀ ਸੁਣਾਈ ਤੈਨੂੰ ਪਹਿਲੇ। ਮੇਰਾ ਸਾਲਾ ਕੋਈ ਬਾਜ ਨਹੀਂ ਸੁਣਦਾ, ਜਵਾਕਾਂ ਨਾਲ ਖੇਡ ਕੇ ਰੱਖਿਆ ਮੇਰੇ ਨਾਲ।
ਪੁੱਤ ਮੇਰੀ ਗੱਲ ਸੁਣ, ਤੂੰ ਸੋਚ ਨਾ ਕਰਿਆ ਕਰ, ਠੀਕ ਆ? ਨਾਲੇ ਇਹ ਬੱਚੇ ਤੇ ਮਾੜਾ ਅਸਰ ਪੈਂਦਾ ਗਾ, ਨਾਲੇ ਹੋਣਾ ਤਾਂ ਪੁੱਤ ਉਹੀ ਆ ਜੋ ਪਰਮਾਤਮਾ ਨੂੰ ਮਨਜ਼ੂਰ ਹੈਗਾ। ਨਾਲੇ ਪੁੱਤ ਅਸੀਂ ਤੇਰੇ ਨਾਲ ਆ, ਤੂੰ ਕਿਉਂ ਸੋਚ ਕਰਦੀ ਆ? ਸੋਚ ਨਾ ਕਰਿਆ ਕਰ ਮੇਰੀ ਧੀ, ਮੈਂ ਤੈਨੂੰ ਆਪਦੀ ਧੀ ਬਣਾ ਕੇ ਰੱਖਿਆ ਹੋਇਆ। ਦੇਖ ਆ ਤੇਰੇ ਭੈਣਾਂ ਵਰਗੀ ਨਣਦ ਆ ਤੇਰੀ।
ਹਾਂ ਬੀਬੀ, ਮੈਂ ਤਾਂ ਆਪ ਭਾਬੀ ਨੂੰ ਕਿਹਾ ਤੂੰ ਐਵੇਂ ਨਾ ਬਾਹਲਾ ਸੋਚਿਆ ਕਰ, ਦਿਲ ਤੇ ਨਾ ਲਾਇਆ ਕਰ ਗੱਲ, ਜਦੋਂ ਅਸੀਂ ਸਾਰੇ ਤੇਰੇ ਨਾਲ ਆ।
ਕੋਈ ਨਾ ਪੁੱਤ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਊਗਾ, ਠੀਕ ਆ? ਸਾਰੀ ਉਮਰ ਥੋੜੀ ਇਹੀ ਜਿਹੀ ਰਹੂਗਾ ਇਹ ਨਾਲੇ।
ਮੰਮੀ, ਤੁਹਾਡਾ ਤਾਂ ਠੀਕ ਆ, ਪਰ ਇਹ ਮੇਰੇ ਨਾਲ ਕਿੰਨੀ ਭੈੜੀ ਕਰਦੇ ਨੇ, ਤੁਸੀਂ ਹਰ ਰੋਜ਼ ਤਾਂ ਵੇਖਦੇ ਹੋਗੇ।
ਕੋਈ ਨਾ ਪੁੱਤ, ਮੈਂ ਵੀ ਦੁਖੀ ਆਂਗੀ, ਮੈਂ ਕੀ ਕਰਾਂ ਫਿਰ? ਮੈਂ ਦੱਸ ਉਹਦੇ ਚਿੰਦਰੇ ਦੇ ਕੀ ਘੋਲ ਕੇ ਸਿਰ 'ਚ ਪਾ ਦਾਂ? ਜਮਾਂ ਨਾ ਦਿਲ ਹੌਲਾ ਕਰ ਮੇਰੀ ਧੀ, ਮੈਂ ਤੇਰੇ ਨਾਲ ਆ ਵੀਰੇ, ਚੁੱਪ ਕਰ ਪੁੱਤ।
ਹਾਂ ਭਾਬੀ, ਤੂੰ ਟੈਨਸ਼ਨ ਨਾ ਲਿਆ ਕਰ।
ਮੈਂ ਤੈਨੂੰ ਹੁਣ ਕੀ ਕਹਿ ਕੇ ਹਟੀ ਆਂ ਵੀ ਸਾਰਾ ਦਿਨ ਰੋਈ ਜਾਵੇਂਗੀ ਨਾ, ਬੱਚੇ ਨੂੰ ਕਮਜ਼ੋਰੀ ਪੈ ਜੂਗੀ, ਨਾਲੇ ਕੀ ਅਸਰ ਜਾਊਗਾ ਬੱਚੇ ਤੇ।
ਰੋਣ ਨਾਲ ਤਾਂ ਕੁਛ ਨਹੀਂ ਹੋਣਾ।
ਚੁੱਪ ਕਰ ਮੇਰੀ ਧੀ, ਤੂੰ ਸਮਝਾਇਆ ਕਰ
ਸਮਝਾਉਣੀ ਆ ਬੀਬੀ ਮੈਂ ਤਾਂ ਵਾਧੂ, ਭਾਬੀ ਤਾਂ ਗੱਲ ਦਿਲ ਤੇ ਹੀ ਲਾ ਕੇ ਬੈਠ ਜਾਂਦੀ ਆ।
ਇਹ। ਨਾਲੇ ਪੁੱਤ ਮੇਰੀ ਗੱਲ ਸੁਣ, ਇਹਨੂੰ ਗੱਲਾਂ 'ਚ ਲਾ ਕੇ ਰੱਖਿਆ ਕਰ। ਕਾਹਨੂੰ ਇਹ ਐ ਦੁਖੀ ਹੋਵੇ ਜੇ ਗੱਲਾਂ 'ਚ ਲਾ ਕੇ ਰੱਖਿਆ ਤੂੰ ਇਹਨੂੰ? ਹੋਰ ਚੁੱਪ ਕਰਕੇ ਬਹਿ ਨਾ ਤੂੰ ਵੀ ਇਹਦੇ ਲਵੇ, ਚੁੱਪ ਕਰ ਮੇਰੀ ਧੀ।
ਚੱਲ ਭਾਬੀ ਚੁੱਪ ਕਰ, ਕੋਈ ਨਹੀਂ।
ਚੱਲ ਪੁੱਤ ਕੋਈ ਨਾ, ਮਨ ਹੌਲਾ ਨਾ ਕਰ ਹੁਣ ਬਸ, ਠੀਕ ਆ?
ਮੰਮੀ, ਵੀਰੇ ਦਾ ਫੋਨ ਆ ਬਾਹਰੋਂ।
ਕਰ ਲੈ ਪੁੱਤ ਗੱਲ।
ਚੱਲ ਤੂੰ ਭਾਬੀ ਨੂੰ ਕਰਨ ਦੇ ਬਾਅਦ। ਹਾਂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ, ਹੋਰ ਕਿਵੇਂ ਹੋ?
ਠੀਕ ਹੈ ਵੀਰੇ, ਤੂੰ ਸੁਣਾ ਕਿਵੇਂ ਆ? ਤੂੰ ਠੀਕ ਆ?
ਹਾਂ, ਮੈਂ ਤਾਂ ਠੀਕ ਠਾਕ ਬਾਈ, ਪਰ ਤੇਰਾ ਚਿਹਰਾ ਦੱਸ ਰਿਹਾ ਤੂੰ ਠੀਕ ਨਹੀਂ ਲੱਗਦੀ ਮੈਨੂੰ, ਸਿਹਤ ਬਹੁਤ ਕਮਜ਼ੋਰੀ ਹੋ ਗਈ।
ਨਹੀਂ ਵੀਰੇ, ਮੈਂ ਤਾਂ ਠੀਕ ਆ, ਤੂੰ ਆਪ ਕਮਜ਼ੋਰ ਹੋ ਰਿਹਾ, ਤੈਨੂੰ ਤਾਂ ਲੱਗਦਾ ਪਿਆ। ਨਾਲੇ ਆਪਾਂ ਵੀਡੀਓ ਕਾਲ ਬਹੁਤ ਟਾਈਮ ਪਿੱਛੋਂ ਕੀਤੀ ਆ।
ਨਾ ਨਾ ਭੈਣੇ, ਤੇਰਾ ਚਿਹਰਾ ਦੱਸ ਰਿਹਾ, ਮੇਰੇ ਲਈ ਝੂਠ ਨਾ ਬੋਲ ਤੂੰ।
ਨਹੀਂ ਵੀਰੇ, ਤੈਨੂੰ ਉਦਾਂ ਹੀ ਲੱਗ ਰਿਹਾ ਗਾ।
ਫਿਰ ਕੀ ਹੋ ਗਿਆ ਭੈਣੇ, ਤੂੰ ਤੇਰੇ ਆਪਣੇ ਮਾਪੇ ਨਹੀਂ ਹੈਗੇ? ਤੇਰਾ ਭਾਈ ਤਾਂ ਹੈਗਾ, ਮੈਥੋਂ ਕੋਈ ਗੱਲ ਦੀ ਲੁਕੋ ਨਾ ਰੱਖੀ।
ਵੀਰੇ, ਮੈਂ ਚੰਗੀ ਭਲੀ ਆ, ਤੈਨੂੰ ਉਦਾਂ ਹੀ ਲੱਗੀ ਜਾਂਦਾ। ਟੈਨਸ਼ਨ ਨਾ ਲੈ, ਤੂੰ ਰੋਟੀ ਪਾਣੀ ਟਾਈਮ ਨਾਲ ਖਾ ਲਿਆ ਕਰ।
ਚੱਲ ਠੀਕ ਹੈ ਭੈਣੇ, ਆਏ ਕਹਿੰਦਾ ਦੀ ਮਾਸੀ ਨਾਲ ਗੱਲ ਕਰਾ ਮੇਰੀ ਮਾੜੀ ਜੀ।
ਆ ਲੈ ਵੀਰੇ, ਕਰ ਲਓ ਮੰਮੀ ਨਾਲ ਗੱਲ।
ਹਾਂ ਬਾਈ, ਕਿਵੇਂ, ਠੀਕ ਠਾਕ ਹੋ? ਕੁੜੇ ਤਾਂ ਬਾਜੇ ਨਹੀਂ ਆਉਂਦੀ ਹੁਣ।
ਮੰਮੀ, ਰੇਂਜ ਕੱਟੀ ਗਈ ਹੋਣੀ ਹੈਗੀ। ਵੀਰਾ ਦੱਸਦਾ ਹੁੰਦਾ ਵੀ ਇੱਥੇ ਨੈਟਵਰਕ ਘੱਟ ਹੁੰਦਾ ਗਾ।
ਹਾਂ ਬਾਈ, ਠੀਕ ਠਾਕ, ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ, ਠੀਕ ਠਾਕ ਮਾਸੀ, ਅਰੇ ਠੀਕ ਨੇ।
ਹਾਂ ਬਾਈ, ਠੀਕ ਠਾਕ, ਵਧੀਆ। ਹੋਰ ਚੱਲ ਕੋਈ ਨਾ ਬਾਈ, ਧਿਆਨ ਰੱਖਿਆ ਕਰ ਆਪਦਾ ਤੂੰ ਵੀ। ਕੋਈ ਨਾ, ਇਹਦਾ ਤਾਂ ਅਸੀਂ ਪੂਰਾ ਧਿਆਨ ਰੱਖ ਦਿਆਂਗੇ। ਇਹੀ ਜੀ ਗੱਲ ਕੋਈ ਨਹੀਂ, ਸੋਚ ਨਾ ਕਰਿਆ ਕਰ ਤੇਰੀ ਭੈਣ ਦੀ।
ਮਾਸੀ, ਇਹ ਸੋਚ ਤਾਂ ਹੁੰਦੀ ਹੈ, ਕਿਉਂ ਜੇ ਸਾਡੇ ਮਾਪੇ ਹੁੰਦੇ ਤਾਂ ਗੱਲ ਹੋਰ ਸੀ। ਹੁਣ ਜੇ ਮੈਂ ਹੀ ਸੋਚ ਕਰੂੰਗਾ, ਹੋਰ ਕੌਣ ਕਰੂ ਸੋਚ?
ਕੋਈ ਕੋਈ ਨਾ, ਕੋਈ ਨਾ ਬਾਈ, ਮੇਰੀ ਮਾਮਾ ਵਰਗੀਆਂ ਮਾਂ ਐ ਸਮਝ ਹੈ, ਸੱਸਾਂ ਕਿਤੇ ਮਾਵਾਂ ਨਹੀਂ ਬਣਦੀਆਂ ਹੁੰਦੀਆਂ। ਸੋਚ ਨਾ ਕਰ, ਕੋਈ ਨਾ, ਤੂੰ ਹੈਗੇ ਆ ਅਸੀਂ ਉਰੇ।
ਮਾਸੀ, ਤੁਹਾਡੇ ਸਿਰ ਤੇ ਮੈਨੂੰ ਤਾਂ ਕੀ ਸੋਚ ਹੈ।
ਹਾਂ, ਕੋਈ ਨਾ ਬਾਈ, ਚੰਗਾ ਫਿਰ, ਠੀਕ ਆ ਬਾਈ।
ਹਾਂ ਠੀਕ ਹੈ, ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਮੰਮਾ, ਜਦੋਂ ਮੈਂ ਵੱਡਾ ਹੋਊਂਗਾ, ਕਿਸੇ ਨੂੰ ਵੀ ਤੁਹਾਨੂੰ ਰਵਾਉਣ ਨਹੀਂ ਦਊਂਗਾ।
ਲੈ ਪੁੱਤ, ਬੈਠੇ ਹੋ। ਨਾਲੇ ਪੁੱਤ, ਆਪਦਾ ਕੰਮ ਸਿੱਧਾ ਕਰਨ ਵਾਸਤੇ ਨਾ 100 ਟੂਣੇ ਟਾਮਣ ਕਰਨੇ ਪੈਂਦੇ ਨੇ ਹੈਂ, ਨਾਲੇ ਪੈਸੇ ਲੱਗਦੇ ਨੇ ਪੁੱਤ। ਸਿਆਣਿਆਂ ਕੋਲੇ ਜਾਣਾ ਕਿਹੜਾ ਸੌਖਾ ਪਿਆਗਾ। ਲੈ ਪੁੱਤ, ਐਂ ਕਰ, ਆ ਪੀ ਲਈ ਚੰਗਾ, ਧਿਆਨ ਨਾਲ।
ਠੀਕ ਹੈ ਮੰਮੀ।
ਹੋਰ ਆਪਣਾ ਕੰਮ ਸਿੱਧਾ ਹੋਣਾ ਚਾਹੀਦਾ ਗਾ।
ਠੀਕ ਹੈ ਮੰਮੀ।
ਹਾਂ, ਠੀਕ ਹੈ ਪੁੱਤ।
ਆ ਮਨਪ੍ਰੀਤ!
ਕੀ ਹੋਇਆ ਭਾਬੀ?
ਮੰਮੀ ਨੂੰ ਬੁਲਾ, ਦਰਦ ਬਹੁਤ ਹੋ ਰਿਹਾ ਮੇਰੇ।
ਬੀਬੀ, ਭਾਬੀ, ਬੀਬੀ, ਭੱਜ ਕੇ ਉਰੇ ਆ।
ਕੀ ਹੋ ਗਿਆ?
ਮੰਮੀ, ਦਰਦ ਬਹੁਤ ਹੋਈ ਜਾਂਦਾ ਗਾ।
ਚੱਲ ਪੁੱਤ, ਮੰਜੇ ਤੇ ਪਾ ਇਹਨੂੰ, ਮੰਜੇ ਤੇ ਪਾ ਪੁੱਤ।
ਮੰਮੀ।
ਕੋਈ ਨਾ, ਕੋਈ ਨਾ ਪੁੱਤ। ਮਨਪ੍ਰੀਤ, ਆਏ ਕਰ ਪੁੱਤ, ਜਾਂਟੀ ਨੂੰ ਫੋਨ ਕਰ, ਗੱਡੀ ਲੈ ਕੇ ਆਜੂ ਕਿਸੇ ਦਿਨ।
ਕਰਦੀ ਆ ਬੀਬੀ ਮੈਂ ਫੋਨ।
ਕਰ ਕਰ ਫੋਨ, ਕਹਿੰਦੇ ਕਿਸੇ ਦਿਨ ਗੱਡੀ ਲੈ ਕੇ ਆ ਜਾ, ਕਹਿੰਦੇ ਲੈ ਕੇ ਜਾਣਾਗਾ।
ਮੰਮੀ, ਬਹੁਤ ਦਰਦ ਹੋ ਰਿਹਾ।
ਕੋਈ ਨਾ ਪੁੱਤ, 2 ਮਿੰਟ ਖੜ, ਬਸ ਹੁਣ ਆਜੂਗਾ ਗੱਡੀ ਲੈ ਕੇ ਜਾਂਟੀ।